ਸਤਿ ਸ਼੍ਰੀ ਅਕਾਲ ਜੀ। ਅੱਜ ਆਪਣਾ ਅਸੀਸ ਪ੍ਰਬੰਧਨ ਸੇਵਾਵਾਂ ਦਾ ਪਹਿਲਾ ਦਿਨ। ਹਾਂਜੀ, ਕੀ ਗੱਲ ਭਾਜੀ, ਬੜੇ ਪਰੇਸ਼ਾਨ ਲੱਗ ਰਹੇ ਹੋ?
ਕੁਛ ਨਹੀਂ ਡਾਕਟਰ ਸਾਹਿਬ, ਥੋੜ੍ਹਾ ਦਿੱਕਤ ਜਿਹੀ ਆ ਰਹੀ ਸੀ ਫਾਰਮ 'ਚ।
ਕੀ ਦਿੱਕਤ ਆ ਰਹੀ ਭਾਜੀ?
ਜਿੱਦਾਂ ਇਹ ਫੀਡ ਦਾ ਉਹ ਸਮਝ ਨਹੀਂ ਆਇਆ, T M R ਕਿੱਦਾਂ ਕਰਨਾ ਮੈਨੇਜਮੈਂਟ, ਅਤੇ ਇੱਕ ਸੂਣ ਤੋਂ ਬਾਅਦ ਕਿੱਦਾਂ ਕੇਅਰ ਕਰਨੀ ਆ, ਉਹ ਸਮਝ ਨਹੀਂ ਆ ਰਹੀ ਉਹ।
ਹਾਂਜੀ ਹਾਂਜੀ ਅੱਛਾ ਜੀ, ਬਸ ਤੁਸੀਂ ਇਹਨਾਂ ਗੱਲਾਂ ਦੀ ਟੈਨਸ਼ਨ ਲੈ ਰਹੇ ਹੋ।
ਹਾਂਜੀ।
ਕੋਈ ਗੱਲ ਨਹੀਂ, ਤੁਸੀਂ Asees Farm Services ਨਾਲ ਜੁੜੇ ਹੋ ਤੇ ਆਪਾਂ ਇਹਨਾਂ ਸਾਰੀਆਂ ਦਿੱਕਤਾਂ ਦਾ ਤੁਹਾਨੂੰ ਹੱਲ ਕਰਕੇ ਦੇਵਾਂਗੇ।
ਠੀਕ ਹੈ। ਠੀਕ ਹੈ।
ਹਾਂਜੀ, ਮੇਰਾ ਨਾਮ ਡਾਕਟਰ ਨਵਨੀਤ ਸਿੰਘ। ਅੱਜ ਆਪਾਂ ਡੇਅਰੀ ਫਾਰਮ ਤੇ ਜਿਹੜੀਆਂ ਵੀ ਜ਼ਰੂਰੀ ਗੱਲਾਂ ਨੇ ਜਾਂ ਫੈਕਟਰ ਨੇ ਜਿਨ੍ਹਾਂ ਨਾਲ ਇਸ ਕਿਸਾਨ ਵੀਰ ਦੀ ਤਰ੍ਹਾਂ ਹੋਰ ਕਿਸਾਨਾਂ ਦੀਆਂ ਵੀ ਪ੍ਰੋਬਲਮ ਹੱਲ ਹੋ ਜਾਣਗੀਆਂ, ਆਪਾਂ ਉਹਨਾਂ ਬਾਰੇ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਫਾਰਮ ਆਡਿਟ ਦੀ। ਤਾਂ ਫਾਰਮ ਆਡਿਟ ਵਿੱਚ ਕੀ ਹੈ, ਆਪਾਂ ਜਿਹੜਾ ਆਪਣਾ ਫਾਰਮ ਹੈ, ਫਾਰਮ ਫਾਰਮ ਦਾ A to Z complete data ਲੈਂਦੇ ਹਾਂ। ਤਾਂ ਉਹਦੇ ਵਿੱਚ ਕੀ ਹੈ, ਆਪਾਂ ਉਹਦੇ ਉਹ ਜਿਹੜਾ ਉਹਦਾ ਦੁੱਧ ਹੈ, ਫਾਰਮ ਦੀ ਹਾਈਜੀਨ ਹੈ, ਫਾਰਮ ਦਾ ਇਨਫਰਾਸਟਰਕਚਰ ਹੈ, ਜਾਂ ਜਿਹੜਾ ਉਹਦਾ ਸਾਈਲੇਜ ਹੈ, ਸਾਈਲੇਜ ਦਾ ਔਨ ਫਾਰਮ ਡਾਟਾ ਲੈਂਦੇ ਹਾਂ, ਸਾਈਲੇਜ ਦਾ ਸੈਂਪਲ ਕਲੈਕਟ ਕਰਦੇ ਹਾਂ। ਤਾਂ ਉਹਦੇ ਵਿੱਚ ਆਪਾਂ ਸਾਈਲੇਜ ਅਫਲਾਟੋਕਸਿਨ ਟੈਸਟ ਕਰਦੇ ਹਾਂ, ਜਾਂ ਕਿ ਉਹਦਾ ਫਾਰਮਰ ਦਾ ਸਾਈਲੇਜ ਖਰਾਬ ਤਾਂ ਨਹੀਂ, ਸਾਈਲੇਜ ਠੀਕ ਆ। ਤਾਂ ਜਿਹੜਾ ਇਹ ਫਾਰਮ ਆਡਿਟ ਹੈ, ਇਹਦਾ ਡਾਟਾ ਆਪਾਂ ਦੋ ਤੋਂ ਤਿੰਨ ਮਹੀਨਿਆਂ ਬਾਅਦ ਫਾਰਮ ਤੇ ਜਾ ਕੇ ਰਿਪੀਟ ਕਰਦੇ ਹਾਂ। ਹਾਂਜੀ, ਤਾਂ ਜਿਹੜਾ ਆਪਾਂ ਫਾਰਮ ਆਡਿਟ ਤੋਂ ਬਾਅਦ ਆਪਾਂ T M R ਦੀ ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾਂ T M R ਕੀ ਹੁੰਦਾ? T M R total mix ration ਹੁੰਦਾ। ਜਿਵੇਂ ਕਿ ਆਹ ਆਪਾਂ T M R ਦੇਖ ਰਹੇ ਹਾਂ, ਇਹਦੇ ਵਿੱਚ ਸਾਈਲੇਜ ਹੈ, ਤੂੜੀ ਹੈ ਤੇ ਫੀਡ ਹੈ। ਤਾਂ ਜਿਹੜਾ ਇਹ T M R ਹੁੰਦਾ, ਇਹਦੀ ਬੈਲੈਂਸਿੰਗ ਬਹੁਤ ਜ਼ਰੂਰੀ ਆ। ਬੈਲੈਂਸਿੰਗ ਕਿਉਂ ਜ਼ਰੂਰੀ ਆ? ਜੇ ਆਪਾਂ T M R balance balance ਕਰਾਂਗੇ ਤਾਂ ਉਹਦੇ ਵਿੱਚ ਕੀ ਹੈ, ਐਨੀਮਲ ਦੀ ਪ੍ਰੋਡਕਸ਼ਨ, ਰੀਪਰੋਡਕਸ਼ਨ ਤੇ ਜਿਹੜੀ ਐਨੀਮਲ ਦੀ ਸਿਹਤ ਹੈ ਉਹ ਉਹ ਆਪਣੀ ਵਧੀਆ ਰਹਿੰਦੀ ਹੈ। ਤਾਂ ਉਹਦੇ ਵਿੱਚ ਆਪਾਂ ਐਨੀਮਲ ਦਾ ਬੋਡੀ weight ਤੇ ਦੁੱਧ ਦੇ ਹਿਸਾਬ ਨਾਲ ਆਪਾਂ T M R balance ਕਰਦੇ ਹਾਂ ਕਿ ਐਨੀਮਲ ਨੂੰ ਸਾਈਲੇਜ ਕਿੰਨਾ ਚਾਹੀਦਾ ਹੈ, ਤੂੜੀ ਕਿੰਨੀ ਚਾਹੀਦੀ ਹੈ, ਫੀਡ, ਵਿਟਾਮਿਨ, ਮਿਨਰਲ ਕਿੰਨੇ ਚਾਹੀਦੇ ਆ। ਤਾਂ ਇਹ T M R balancing ਹੁੰਦਾ। ਹਾਂਜੀ, ਤਾਂ ਹੁਣ ਆਪਾਂ ਗੱਲ ਕਰਾਂਗੇ Dung Sieve ਦੀ। ਇਹਦੇ ਵਿੱਚ ਕੀ ਆ, ਆਪਾਂ ਆਪਣੇ ਪਸ਼ੂ ਦਾ ਗੋਬਰ ਲੈਂਦੇ ਆ। ਗੋਬਰ ਲੈ ਕੇ ਆਪਾਂ ਉਹਨੂੰ ਪੰਜ ਐਮ ਐਮ ਤੇ ਦੋ ਐਮ ਐਮ ਦੀ ਛਾਨਣੀ 'ਚ ਗੋਬਰ ਨੂੰ ਛਾਣਦੇ ਆ। ਉਹਦੇ ਨਾਲ ਕੀ ਆ, ਆਪਾਂ ਨੂੰ ਸਭ ਪਤਾ ਲੱਗਦਾ ਕਿ ਐਨੀਮਲ ਨੇ ਕਿੰਨਾ ਖਾਧਾ, ਉਹਦੇ ਉਹਦਾ ਡਾਈਜੈਸਟ ਕਿੰਨਾ ਹੋ ਗਿਆ ਤੇ ਕਿੰਨਾ ਜਿਹੜਾ ਚੀਜ਼ ਬਿਨਾਂ ਪਚਿਆ ਹੋਇਆ ਗੋਬਰ ਚੋਂ ਬਾਹਰ ਆ ਗਈ। ਤਾਂ ਇੱਕ ਬਹੁਤ ਵਧੀਆ ਟੂਲ ਹੈ ਆਪਣਾ ਡਾਈਜੈਸ਼ਨ ਚੈੱਕ ਕਰਨ ਲਈ। ਹਾਂਜੀ, ਤਾਂ ਹੁਣ ਆਪਾਂ ਗੱਲ ਕਰਾਂਗੇ C M T ਦੀ। ਇਹਦੇ ਵਿੱਚ ਕੀ ਹੈ, ਜਦੋਂ ਆਪਣੀਆਂ ਗਾਵਾਂ ਪੀਕ ਪ੍ਰੋਡਕਸ਼ਨ ਤੇ ਹੁੰਦੀਆਂ, ਠੀਕ ਹੈ, ਹਜੇ ਤਾਜ਼ੀਆਂ ਸੂਈਆਂ ਹੁੰਦੀਆਂ, ਤਾਂ ਉਦੋਂ Mastitis ਦੇ ਚਾਂਸ ਬਹੁਤ ਵੱਧ ਜਾਂਦੇ ਆ। ਤਾਂ ਜੇ ਆਪਾਂ ਫਾਰਮ ਤੇ on regular basis C M T ਕਰਕੇ ਤੇ ਜੇ ਆਪਾਂ Mastitis ਨੂੰ ਛੇਤੀ ਫੜ ਲਈਏ ਸਬ ਕਲੀਨਿਕਲ ਸਟੇਜ ਤੇ, ਤਾਂ ਉਹਦੇ ਨਾਲ ਕੀ ਆ, ਆਪਾਂ ਜਿਹੜੇ Mastitis ਦਾ ਖਰਚਾ ਆਉਣ ਵਾਲਾ ਜਾਂ Mastitis ਦੀ ਬਿਮਾਰੀ ਤੋਂ ਬਚ ਸਕਦੇ ਹਾਂ। ਤਾਂ ਫਾਰਮਰ ਵੀਰਾਂ ਨੂੰ ਇਹ ਅਪੀਲ ਕਰੋ, ਇਹ ਪੰਦਰਾਂ ਦਿਨਾਂ ਬਾਅਦ ਤੁਸੀਂ ਜ਼ਰੂਰ ਰਿਪੀਟ ਕਰੋ। ਹਾਂਜੀ, ਤਾਂ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ Calf Care Program ਦੀ।
ਠੀਕ ਹੈ, ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਜਿਹੜੇ ਕਾਫ ਨੇ, ਫਾਰਮ ਦੇ ਬੱਚੇ ਨੇ, ਇਹੀ ਆਪਣੇ ਡੇਅਰੀ ਫਾਰਮ ਦੀ ਨੀਂਹ ਆ। ਤਾਂ ਜੇ ਆਪਾਂ ਇਹਨਾਂ ਦਾ ਸਹੀ ਤਰੀਕੇ ਧਿਆਨ ਰੱਖਾਂਗੇ, ਜਿਵੇਂ ਕਿ ਇਹਨਾਂ ਦੀ ਬੈਡਿੰਗ ਦਾ ਧਿਆਨ, ਇਹਨਾਂ ਦੀ ਫੀਡਿੰਗ ਦਾ, ਠੀਕ ਹੈ, ਇਹਨਾਂ ਦੀ ਬਿਮਾਰੀਆਂ ਤੋਂ ਵੈਕਸੀਨੇਸ਼ਨ ਦਾ, ਉਹਨਾਂ ਦਾ ਧਿਆਨ ਰੱਖਾਂ ਤੇ ਨਾਲ ਹੀ ਆਪਾਂ Calf Care Program 'ਚ ਇਹਨਾਂ ਨੂੰ ਮੈਨੇਜ ਕਿਵੇਂ ਕਰਨਾ, ਇਹਨਾਂ ਦੀ ਵਧੀਆ ਗਰੋਥ ਕਿਵੇਂ ਕਰਨੀ, ਆਪਾਂ ਉਹਦੀ ਸਲਾਹ ਦਿੰਦੇ ਹਾਂ ਫਾਰਮਰ ਨੂੰ। ਹਾਂਜੀ, ਤਾਂ ਇਹ ਸਭ ਸੇਵਾਵਾਂ ਨੇ ਜਿਹੜੀਆਂ ਆਪਾਂ ਅਸੀਸ ਪ੍ਰਬੰਧਨ ਸੇਵਾਵਾਂ ਹੇਠ ਫਾਰਮਰ ਨੂੰ ਔਨ ਫਾਰਮ ਜਾ ਕੇ ਆਪਣੇ ਐਕਸਪਰਟ ਵੈਟਰਨਰੀ ਡਾਕਟਰ ਦੀ ਟੀਮ ਵੱਲੋਂ ਪ੍ਰੋਵਾਈਡ ਕਰਦੇ ਹਾਂ। ਤਾਂ ਹੁਣ ਆਪਾਂ ਇਹਨਾਂ ਭਾਜੀ ਤੋਂ ਜਾਣਦੇ ਹਾਂ ਕਿ ਇਹਨਾਂ ਸਰਵਿਸਾਂ ਤੋਂ ਬਾਅਦ ਭਾਜੀ ਤੁਹਾਡੀ ਚਿੰਤਾ ਦੂਰ ਹੋਈ ਕਿ ਨਹੀਂ ਹੋਈ?
ਹਾਂਜੀ ਡਾਕਟਰ ਸਾਹਿਬ, ਸਾਨੂੰ ਬਹੁਤ ਵਧੀਆ ਤੁਸੀਂ ਸਮਝਾਇਆ, ਸਾਡਾ ਸਾਰਾ ਚਿੰਤਾ ਦੂਰ ਹੋ ਗਈਆਂ। ਹੁਣ ਅਸੀਂ ਵਧੀਆ ਢੰਗ ਨਾਲ ਫਾਰਮ ਮੈਨੇਜਮੈਂਟ ਕਰ ਸਕਦੇ ਹਾਂ।
ਅੱਛਾ,
आपको हमारे साथ वीडियो शूट करके कैसा लगा?
बहुत बढ़िया लगा। ਫੋਲੋ ਕਰੇ ਅਸੀਸ ਫੀਡ।
ਤੇ ਹਾਂਜੀ, ਜੇ ਤੁਸੀਂ ਵੀ ਇਹਨਾਂ ਅਸੀਸ ਪ੍ਰਬੰਧਨ ਸੇਵਾਵਾਂ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਜਿਹੜਾ ਆਪਣੇ ਬੈਦ ਤੇ Asees Asees farm helpline number ਆ, ਤਾਂ ਤੁਸੀਂ ਉਹਦੇ ਤੇ ਕਾਲ ਕਰ ਸਕਦੇ ਹੋ। ਤੇ ਉਦੋਂ ਤੱਕ ਤੁਸੀਂ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ ਤੇ ਆਪਾਂ ਦੁਬਾਰਾ ਮਿਲਦੇ ਰਵਾਂਗੇ ਇਹੋ ਜਿਹਾ ਕੰਟੈਂਟ ਲੈ ਕੇ।